ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। 6 ਦੀਆਂ 6 ਐ ਮੰਨ ਲਓ ਬਾਈ ਜਮਾ ਟੌਪ ਦੀਆਂ ਨੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ, ਮਗਰ ਕਰਮ ਵਾਲੀ ਦੇ ਵੱਛੀ ਆ, ਤੇ ਇੱਕ ਤੋਕੜ ਗੱਬਣ ਚੈੱਕ ਪਾਸ ਆ, ਤੇ ਚਾਰ ਆ ਜਿਹੜੇ ਨਗੀਨੇ ਉਹ ਹਜੇ ਬਾਈ ਗੱਬਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਕਾਲੇ?
ਵਧੀਆ ਜੀ ਪੂਰਾ।
ਪਹਿਲਾਂ ਮੈਂ ਦੱਸੋ ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ, ਮਾਲਕ ਦੀ ਕਿਰਪਾ ਜੀ, ਵਧੀਆ ਚੱਲਦਾ ਟੌਪ ਦਾ।
ਠੀਕ ਆ। ਤੇ ਮੁੱਲ ਫਿਰ ਕਿਵੇਂ ਰਹਿਣਗੇ ਅੱਜ?
ਮੁੱਲ ਸਹੀ ਰਹਿਣਗੇ ਜਮਾ ਸਾਰੀਆਂ ਦੇ, ਜਾਇਜ਼ ਜਮਾ।
ਜਾਇਜ਼। ਠੀਕ ਆ।
ਹਾਂ, ਰੇਟ ਪਹਿਲਾਂ ਜੇ ਆਪਣੇ ਵਿਕ ਜਾਂਦੇ ਡਾਕਟਰ ਸਾਰੀਆਂ ਤਾਈ।
ਰੇਟ ਪਹਿਲਾਂ ਵੀ ਜਾਇਜ਼ ਹੁੰਦੇ ਆ ਨਾ। ਤੇ ਗਰਮੀਆਂ ਦੇ ਤੋਹਫੇ ਆ ਗਏ ਹੈ।
ਹਾਂ,
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਕਾਲਾ ਸਿੰਘ ਨਾਂ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਆਪਣੇ ਇੱਧਰ ਰਾਮਗੜ੍ਹ ਆ ਗਿਆ, ਭਦੌੜ ਸ਼ਹਿਰ ਆ ਗਿਆ।
ਠੀਕ ਆ।
ਹਾਂ, 9915810683।
ਕੰਟੈਕਟ ਨੰਬਰ ਬੋਲ ਦਿਓ ਬਾਈ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਹਿਲੇ ਨੰਬਰ ਵਾਲੀ ਜਰਸੀ ਤੋਂ ਸਟਾਰਟ ਕਰਦੇ ਹਾਂ।
ਇਹ ਦੂਜੇ ਸੂਏ ਸੂਈ ਆ ਬਾਈ ਡਾਕਟਰ, ਤੜਕੇ ਸੂਈ ਹੈ 3 ਵਜੇ ਆ ਪਈ ਹੈ ਜੇਰ, ਠੀਕ ਹੈ, ਜੇਰ ਪੈ ਗਈ।
ਦੂਜਾ ਸੂਆ ਸੂਈ ਆ,
ਹਾਂ, ਦੂਜੇ ਸੂਏ ਸੂਈ ਹੈ, ਸੀਲ ਠੰਡੀ ਬਹੁਤ ਹੈ।
ਜੇਰ ਬਾਈ ਕੰਪਲੀਟ ਆ ਪਈ ਆ, ਬੱਚੇ
ਸਿੰਘਾਂ ਵਾਲੀ ਜਰਸੀ ਕ੍ਰੋਸ ਪੰਜਾਬ ਵਾਲੀ ਪਿਓਰ ਲੈ, ਸੀਲ ਠੰਡੀ ਪੂਰੀ ਹੈ ਲੈ।
ਸਿੰਗਾਂ ਵਾਲੀ ਆ ਜਾਂਦੀ ਆ ਬਾਈ ਕਹਿੰਦਾ। ਤੇ ਬੱਚਾ ਕੀ ਆ ਗਿਆ ਕਾਲੇ?
ਬੱਚੀ ਹੈ ਪਿੱਛੇ ਬਾਈ,
ਬੱਚਾ ਕਰਮ ਵਾਲੀ ਮਗਰ ਵੱਛੀ ਆ ਗਈ। ਵੱਛੀ ਬਾਈ ਚੈੱਕ ਕਰੋ, ਬੜੀ ਵੱਡੀ ਦਿੱਤੀ ਆ ਵੱਛੀ ਹੈ ਨਾ।
ਬਹੁਤ ਵਧੀਆ ਬੱਚੀ ਹੈ, ਪਿਓਰ ਜਰਸੀ ਕ੍ਰੋਸ ਬੱਚੀ ਦਿੱਤੀ ਹੈ।
ਮੈਂ ਕਹਿਣਾ ਕਿਆ ਬਹੁਤ ਕੁਆਲਿਟੀ ਦੀ ਵੱਛੀ।
ਆਪ ਤਾਂ ਵੈਰ ਪਿਓਰ ਜਰਸੀ ਹੈ। ਹਾਂ, ਸਿੰਗ ਕੋਈ ਨਹੀਂ ਕਹਿੰਦੇ, ਠੰਡੀ ਸੀਲੀ ਹੈ, ਬਿਮਾਰੀ ਮੂਰੀ ਗਰੰਟੀ ਹੈ ਲੈ, ਠੀਕ ਹੈ।
ਮੈਂ ਕਹਿਣਾ ਬਾਈ ਕਿਆ ਬਾਤ ਆ। ਚਵਾਈ ਕਿਵੇਂ ਲੱਗੀ ਆ ਕਾਲੇ?
ਆਈ ਵਜ੍ਹਾ ਥੱਲੇ ਦਾ ਹੈ, ਚੋਈ ਇੱਕ ਨੰਬਰ ਹੈ ਪੂਰੀ।
ਚਵਾਈ ਬਾਈ ਤੇ ਬੋਲਾ ਫਿਰ ਕਿੰਨਾ ਕਰ?
ਹਾਂ, ਬੋਲਾ ਕੱਢਿਆ 3-4 ਲੀਟਰ ਆਪਾਂ ਕੱਢਤਾ, 3 ਲੀਟਰ ਕੱਢਿਆ ਬੋਲਾ।
ਠੀਕ ਆ। ਤੇ ਥਣ ਬਾਈ ਚੈੱਕ ਕਰੋ, ਮੈਂ ਕਹਿਣਾ ਯਾਰ ਕਿਆ ਬਾਤ ਆ, ਲੇਵੇ ਦੀ ਸਫਾਈ ਬੜੀ ਆ ਹਨਾ ਕਾਲੇ।
ਹਾਂ, ਖੋਲੀਏ ਬਾਈ। ਹਾਂ, ਸਾਹ ਉਹਦਾ ਥੱਲੇ।
ਜਿੰਨਾ ਮਗਰ ਨੂੰ ਓਨਾ ਹੀ ਬਾਈ ਮੂਰ ਨੂੰ ਆ ਲੇਵਾ। ਤੇ ਮੈਂ ਕਹਿਣਾ ਕੁਆਲਿਟੀ ਚੈੱਕ ਕਰੋ ਥਣਾਂ ਦੀ, ਬਾ ਕਮਾਲ ਕੁਆਲਿਟੀ ਹੈਗੀ। ਮੇਨ ਗੱਲ ਹੁੰਦੀ ਆ ਨਾ ਥਣਾਂ ਦੀ ਬਾਈ, ਥਣ ਬਹੁਤ ਚੰਗਾ ਲੱਗਿਆ ਵਾ। ਲੇਵਾ ਚੈੱਕ ਕਰੋ, ਫੀਟ ਨਾਲ ਲੇਵਾ। ਅਗਲਾ ਕਹਿੰਦਾ ਵੀ ਸੂਹ ਤੱਕ ਲਾਊਗੀ, ਅਸਲ ਲਾਇਆ ਪਿਆ ਹਨਾ।
ਹਾਂ
ਸਫਾਈ ਦੇਖੋ ਬਾਈ, ਮੈਂ ਕਹਿਣਾ ਜਿੰਨੀ ਗਾਂ ਦੇ ਲੇਵੇ ਤੇ ਸਫਾਈ ਆ ਨਾ, ਉਨੀ ਗਾਂ ਤੇ ਸਫਾਈ ਆ ਕਿ ਨਹੀਂ ਬਾਈ?
ਹਾਂ ਬਾਈ,
ਪਲੀ ਵੀ ਦੇਖੋ ਬਾਈ, ਸੈਨਿੰਗ ਚੈੱਕ ਕਰੋ। ਜੇ ਗੱਲ ਕਰੀਏ ਨਾ ਮਗਰ ਕਰਮ ਵਾਲੀ ਦੇ ਵੱਛੀ ਆ ਗਈ ਬਾਈ, ਵੱਛੀ ਵੀ ਬਹੁਤ ਕੁਆਲਿਟੀ ਦਿੱਤੀ ਆ।
ਹਾਂ, ਬਹੁਤ ਸੀਲ ਠੰਡੀ ਹੈ ਬਾਈ।
ਤੇ ਕਾਲੇ ਕੀ ਰਿਕਾਰਡ ਬਾਈ ਰਿਹਾ ਦੁੱਧ ਦਾ ਪਿਛਲੇ ਸੂਏ?
ਲੈ ਸੀਲ ਠੰਡੀ ਤਾਂ ਇੰਨੀ ਹੈ, ਲੈ ਬੱਚੀ ਲੈ, ਦੁੱਧ ਦੇ ਦੂ 15 ਕਿਲੋ ਬਾਈ ਯਾਰ।
ਕਿਆ ਬਾਤ ਆ ਯਾਰ। ਠੀਕ ਆ।
ਹਾਂ, ਐਵੇਂ ਕਹਿਣ ਨੂੰ 20 ਕਹਦੇ 18 ਕਹਦੇ ਕੋਈ ਫਾਇਦਾ ਨਹੀਂ, 15 ਕਿਲੋ ਦੇ ਦੂ, 14-15 ਵਧੀਆ ਦੇ ਦੂ।
ਕੱਲਾ ਕੱਲਾ ਅੰਗ ਬਰੀਕੀ ਵਾਲਾ ਹਨਾ।
ਹਾਂ, ਸੀਲ ਠੰਡੀ ਬਹੁਤ ਆ ਲੈ।
ਕੱਲੇ ਕੱਲੇ ਅੰਗ ਦੀ ਜੇ ਗੱਲ ਕਰੀਏ ਨਾ, ਬਰੀਕੀ ਵਾਲਾ ਅੰਗ ਆ ਬਾਈ।
ਹਾਂ
ਤੇ ਥਣਾਂ ਦੀ ਜੇ ਗੱਲ ਕਰੀਏ ਬਹੁਤ ਚੰਗਾ। ਲੈ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਸਿੰਗ ਜ਼ਰੂਰ ਆ, ਕਹਿੰਦੀ ਕਰਮ ਵਾਲੀ ਬਾਈ ਕੁਛ ਨਹੀਂ ਕਿ ਨਹੀਂ ਬਾਈ ਕਾਲੇ?
ਹਾਂ,
ਲੈ ਚੱਲ ਬਾਈ ਅੰਦਰ ਨੂੰ। ਤੇ ਹਵਾਨਾ ਮੈਂ ਕਹਿਣਾ ਯਾਰ ਕਿਆ ਬਾਤ ਆ, ਖੁੱਚਾਂ ਤੋਂ ਤਾਹਾਂ ਫਿਕਸ ਆ ਹਵਾਨਾ, ਕੋਈ ਟੁੱਟ ਮੇ ਲੇਵੇ ਵਾਲੀ ਨਹੀਂ। ਤੇ ਕਾਲੇ ਫਿਰ ਮੁੱਲ ਦੱਸ ਦੇ ਬਾਈ ਫਿਰ ਕਿੰਨਾ ਵਾ?
ਮੁੱਲ ਬਾਈ ਇਹਦਾ ਆਪਾਂ ਇਹ 62 ਦੀ ਦੇ ਦਿਆਂਗੇ ਯਾਰ, ਦੇ ਦਿਆਂਗੇ,
62 ਦੀ ਦੇਣ ਲੈਣ ਮੁੱਲ ਬਾਈ ਕਹਿੰਦਾ ਆਪਾਂ 62,000 ਦੀ ਦੇ ਦਿਆਂਗੇ। ਤੇ ਜੇ ਕੋਈ ਮਾਨ ਤਾਨ ਹੋ ਜੂ ਆਏਗਾ ਤਾਂ ਠੀਕ ਆ, ਮਾਨ ਤਾਨ ਵੀ ਆਪਾਂ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ।
ਬਾ ਕਰ ਦਿਆਂਗੇ ਮਾਨਤਾਨ। ਹਾਂ,
ਬਾਈ ਮੇਨ ਗੱਲ ਨਾ ਤੁਸੀਂ ਐਂ ਦੇਖੋ ਵੀ ਹਵਾਨੇ ਦੀ ਜਿਹੜੀ ਕੁਆਲਿਟੀ ਆ ਬਹੁਤ ਕਮਾਲ ਦੀ ਆ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ। ਮਗਰ ਮੂੰਹ ਮੈਂ ਕਹਿਣਾ ਯਾਰ ਲੇਵੇ ਦੀ ਕੁਆਲਿਟੀ ਬੜੀ ਚੰਗੀ ਆ, ਸਾਹ ਬਹੁਤ ਆ ਹਨਾ।
ਸਾਫ ਸੂਫ ਬਹੁਤ ਆ ਥੱਲੋਂ ਲੈ। ਹਾਂ
ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆਗਾ। ਦੁੱਧ ਹੋਊਗਾ ਜਿਹੜਾ ਬਾਈ ਗਾੜਾ ਹੋਊਗਾ। ਤੇ ਅੱਗੇ ਕਾਲੇ 2 ਨੰਬਰ।
ਹਾਂ, ਇਹ ਤੋਕੜ ਗੱਬਣਾ ਬਾਈ, 8 ਕਿਲੋ ਦੁੱਧ ਹੈ ਤੇ 5 ਮਹੀਨੇ ਦੀ ਗੱਬਣਾ, ਜਿਹੜਾ ਮਰਜ਼ੀ ਚੈੱਕ ਕਰਾ ਕੇ ਲੈ ਲਈ।
ਤੇ ਜੇ ਕੋਈ ਦੋ ਟਾਈਮ ਆਪਦੀ ਛੱਲੀ ਕਰੇ।
ਮੈਂ 5 ਰੰਗ ਝੋਲੀ ਚਾਹੀ, ਕੋਈ ਚੱਕਰ ਨਹੀਂ।
ਠੀਕ ਆ। ਤੋਕੜ ਗੱਬਣ ਬਾਈ ਚੈੱਕ ਪਾਸ ਆ। ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
5 ਮਹੀਨਿਆਂ ਦੀ,
5 ਮਹੀਨਿਆਂ ਦੀ ਚੈੱਕ ਪਾਸ ਆ। ਕਿੰਨਾ ਦੁੱਧ ਆ ਬਾਈ?
8 ਕਿਲੋ।
ਠੀਕ ਆ,
ਹਾਂ,
ਦੁੱਧ ਵੀ ਬਾਈ ਨੇ ਬਾਈ ਚੰਗਾ ਤਿਆਰ ਦੱਸਿਆਗਾ। ਤੇ ਫੈਟ ਫੂਟ ਕਿਵੇਂ ਆਉਂਦੀ ਆ ਕਾਲੇ?
ਫੈਟ ਬਾਈ ਪੂਰੀ ਵਧੀਆ ਹੁੰਦੀ ਹੈ, ਟੌਪ ਦੀ ਪੂਰੀ, ਨਹੀਂ ਮੰਨਦੀ।
ਗਰਮੀ ਤਾਂ ਮੰਨਦੀ ਨਹੀਂ ਹਨਾ? ਗਰਮੀ ਬਾਈ ਮੰਨਦੀ ਨਹੀਂ। ਲੰਮੀ ਲੰਮੀ ਦੇਖੋ ਬਾਈ, ਮੈਂ ਕਹਿਣਾ ਬਾਈ ਕਾਲੇ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਹਨਾ।
ਹਾਂ
ਲੰਮੀ ਲੰਮੀ ਦੇਖੋ ਬਾਈ, ਬਰੀਡ ਪਲੀ ਵੀ ਫੁੱਲ ਆ, ਸੈਨ ਵਾਲੀ ਆ, ਚਮਕ ਵਾਲੀ ਆ, ਇਹ ਨਹੀਂ ਹੈਗਾ ਲਿੱਸੀ ਫਿੱਕੀ ਜਿਹਾ ਕਿ ਨਹੀਂ।
ਹਾਂ, ਜਰਸੀ ਆ ਗਈ, ਜਰਸੀ ਚ ਆ ਗਈ ਡਾਕਟਰ, ਹੈ ਨਾ?
ਤੇ ਬਾਕੀ ਹਵਾਨਾ ਆਪਾਂ ਚੈੱਕ ਕਰਾਉਣੇ।
ਜਰਸੀ ਕ੍ਰੋਸ ਹੈ, ਸਾਰਾ ਮੂੰਹ ਮਾ ਜਰਸੀਆਂ ਵਾਲਾ ਹੈ।
ਸਹੀ ਗੱਲ, ਕਿਆ ਬਾਤ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ। ਤੇ ਬਣਦੀ ਬਣਦੀ ਕਿਵੇਂ ਖਾਂਦਾ?
ਵਧੀਆ ਬਣਦੀ ਹੈ ਪੂਰੀ।
ਠੀਕ ਆ। ਲੈ ਬਾਈ ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਕੈਪ ਤੇ ਲੱਗਿਆ, ਪੀੜੀ ਦੇ ਪਾਵੇ ਨਾਲ ਦਾ ਜਿਹਨੂੰ ਆਪਾਂ ਥਣ ਕਹਿ ਦਈਏ ਲੱਗਿਆ ਵਾ ਕਰਮ ਵਾਲੀ ਦੇ।
ਹਾਂ ਲੈ,
ਤੇ ਬਾਕੀ ਗੱਲ ਹੁੰਦੀ ਆ ਸੈਨਿਕ ਤੇ ਬਾਈ ਚਮਕ ਦੀ, ਸਮੀ ਪਲੀ ਤਾਂ ਫੁੱਲ ਆ ਬਾਈ ਕਾਲੇ ਹਨਾ।
ਹਾਂ, ਮੁੱਲ ਬਾਈ ਇਹਦਾ ਫੋਨ ਤੇ ਕਰਾਂਗੇ ਡਾਕਟਰ, ਇਹਦਾ ਜਾਇਜ਼ ਕਰਾਂਗੇ ਮੁੱਲ, ਜਮਾ ਜਾਇਜ਼ ਕਰਾਂਗੇ।
ਤੇ ਮੁੱਲ ਫਿਰ ਇਹਦਾ ਬਾਈ ਜੈ ਜੀ ਹੂ ਦੇਣ ਲੈਣੀ ਹੂ ਜਮਾ
ਆਪਾਂ ਤਾਂ ਲੈਣ ਦੇਣ ਨਹੀਂ ਕਰਾਂਗੇ, ਮੁੱਲ ਕਰਾਂਗੇ ਫੋਨ ਤੇ। ਕਿਉਂ ਐ ਵੇਚਣ ਵੂਚਣ ਲੈਣ ਤੋਂ ਤੋਕੜ ਗੱਭਣ, ਫਿਰ ਮੁੜ ਕੇ ਗਾਹਕ ਤਰਾਜਾ ਕਰਦਾ ਵੀ।
ਮੁੱਲ ਬਾਈ ਕਹਿੰਦਾ। ਤੇ ਕਾਲੇ ਫਿਰ ਤਾਜੀ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ?
ਤਾਜੀ ਦੇ ਦਿੰਦੀ ਦੁੱਧ 17 18 ਕਿਲੋ ਬਾਈ।
ਠੀਕ ਆ ਬਾਈ।
ਇਹ ਬੰਦੇ ਨੂੰ ਆਪਾਂ ਗਾਈਆਂ ਦਿੱਤੀਆਂ, ਉਹ ਤੋਂ ਲਈ ਆ। ਹਾਂ,
ਤੇ ਇੱਕ ਬਾਈ ਤੁਹਾਨੂੰ ਦਿਖਾਉਂਦੇ ਆ 3 ਨੰਬਰ ਨਗੀਨਾ ਬੱਚਾ ਦਿਖਾਉਣੇ ਆ, ਖੀਰੀ ਵੱਸੀ ਆ ਬਾਈ।
ਇਹ ਖੀਰੀ ਬੱਸੀ ਹੈ ਬਾਈ। ਹਾਂ,
ਤੇ ਮੈਂ ਕਹਿਣਾ ਬੱਚੇ ਦੀ ਨਾ ਕੁਆਲਿਟੀ ਚੈੱਕ ਕਰੋ।
ਥੱਲੇ ਥੱਲੇ ਦੇ ਭੈਣ ਹੀ ਤੰਬੂ ਲਈ ਫਿਰਦੀ ਹੈ ਬੱਸੀ ਲੈ।
ਕਾਲੇ ਐਰ ਸ਼ਹਿਰ ਦਾ ਬੱਚਾ ਆ ਗਿਆ ਬਾਈ,
ਇਹ ਸ਼ਹਿਰ ਹੈ, ਹਜੇ ਵੀ ਨਹੀਂ ਦੋ ਤਿੰਨ ਖੀਰੀ ਬੱਸੀ ਸੁੰਦੀ ਹੈ, ਹਜੇ ਵੀ 5-4 ਦਿਨ ਕੱਢੂਗੀ।
ਖੀਰੀ ਸੂੰਦੀ ਆ ਬਾਈ, 5-4 ਦਿਨਾਂ ਦੀ ਕੱਚੀ ਆ। ਤੇ ਲੇਵਾ ਆਪਾਂ ਤੁਹਾਨੂੰ ਚੈੱਕ ਕਰਾਉਣਾ। ਮੈਂ ਕਹਿਣਾ ਜਿਹੜਾ ਥਣ ਨਾ ਇਹਨੂੰ ਲੱਗਿਆਗਾ, ਐਂ ਲੱਗਦੀ ਆ ਜਿਵੇਂ ਦੂਜਾ ਤੀਜਾ ਸੂਆ ਸੂੰਦੀ ਹੋਵੇ। ਤੇ ਥਣ ਦੀ ਕੁਆਲਿਟੀ ਚੈੱਕ ਕਰੋ। ਲੈ ਲੇਵਾ ਬਹੁਤ ਸੋਹਣਾ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਪਿਆਗਾ ਪੂਰੀ ਵਿੱਚ, ਥਣ ਬਹੁਤ ਚੰਗਾ ਬਾਈ ਕਾਲੇ।
ਥਣ ਬਹੁਤ ਚੰਗਾ ਡਾਕਟਰ ਹੈ, ਤਾਂ ਪੂਰਾ ਛੋਟੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀਡੀਓ ਦੱਸਦੇ ਵੱਡੀ ਨਹੀਂ ਗੀ ਬੱਸੀ, ਹੈ ਛੋਟੀ ਹੈ ਪਰ।
ਮੀਡੀਅਮ ਸਾਈਜ਼ ਆ ਨਾ।
ਹਾਂ, ਪਰ ਥੱਲਿਓਂ ਨਹੀਂ ਛੋਟੀ, ਥਣ ਲੇਵਾ ਦੇਖ ਲੈ,
ਮੈਂ ਕਹਿਣਾ ਬਾਈ ਕਿਆ ਬਾਤ, ਮੇਨ ਗੱਲ ਕਾਲੇ ਹਜੇ ਬਾਈ ਬੱਚਾ ਹੀ ਆ।
ਬੱਚੇ ਹੀ ਹੈ, ਖੀਰੀ ਸੂੰਦੀ ਹੈ, ਥਣ ਥਣ ਦੇਖ ਤੂੰ ਕਿਆ ਬਾਤ ਹੈ, ਠੰਡੀ ਹੈ।
ਖੀਰੀ ਸੂੰਦੀ ਆ। ਲੈ ਥਣ ਚੈੱਕ ਕਰੋ ਯਾਰ, ਮੈਂ ਕਹਿਣਾ ਇੰਨਾ ਚੰਗਾ ਥਣ ਨਹੀਂ ਲੱਗਦਾ।
ਦੁੱਧ ਦੇ ਦੂ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਲੇਵਾ 14 ਕਿਲੋ ਦੁੱਧ ਦੇ ਦੂ, 13 14 ਤਾਂ ਪੱਕਾ ਹੀ ਦੇ ਦੂਗੀ।
ਲੈ ਬਾਈ ਕੁਆਲਿਟੀ ਕਾਲੇ ਲੇਵੇ ਦੀ ਸਫਾਈ ਬੜੀ ਹੈ ਯਾਰ ਹਨਾ, ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ।
ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਰ, 13 14 ਦੇ ਦੂ। ਸਾਫ ਬਹੁਤ ਆ ਥੱਲੇ। ਹਾਂ, ਬਾਕੀ ਮੂੰਹ ਮਾਂ ਦੀ ਬਹੁਤ ਸੋਹਣੀ ਹੈ ਬਾਈ।
ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ।
ਦੇਖ ਜਰਸੀ ਵਾਲਾ ਸਿਸਟਮ ਆ ਸਾਰਾ।
ਬਾਕੀ ਹਜੇ ਬੱਚੇ ਹੀ ਆ ਬਾਈ। ਜਰਸੀ ਵਾਲਾ ਸਿਸਟਮ ਆ ਸਾਰਾ। ਫੇਸ ਦੇਖੋ ਲੈ, ਛੋਟਾ ਜਿਹਾ ਫੇਸ ਆ। ਤੁਸੀਂ ਬਾਈ ਐ ਮੰਨ ਲਓ ਹਜੇ ਤਾਂ ਖੁਰਲੀ ਤੇ ਖੜੀਆਂ ਬੱਸੀਆਂ ਜਿਵੇਂ ਇਹ ਸੂਈ ਜਾਂਦੀ ਆ।
ਹਾਂ,
ਤੇ ਮੁੱਲ ਫਿਰ ਕਾਲੇ ਇਹਦਾ?
ਇਹ ਬਾਈ ਦੇਖ ਮੁੱਲ ਜਿੰਨਾ ਮਰਜ਼ੀ 52 ਦੀ ਦੇਣੀ ਆਪਾਂ ਇਹ।
ਜਮਾ ਜਾਇਜ਼ ਮੁੱਲ ਆ।
ਜਮਾ ਜਾਇਜ਼ ਆ, 52 ਹੀ ਦੇਣੀ ਹੈ।
ਮੈਂ ਕਹਿਣਾ ਬਾਈ ਚੱਕੋ, ਜਮਾ ਜਾਇਜ਼ ਮੁੱਲ ਕਰਤਾ ਅੱਜ 52,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਕੱਚੀ ਦਾ ਮੁੱਲ ਹੋਈ ਜਾਂਦਾ ਬਾਈ, ਦੰਦਾਂ ਚੋਂ ਖੀਰਾ ਬੱਚਾ ਹੈਗਾ, ਜਦੋਂ ਨੂੰ ਕਰਮਾਂ ਨੇ ਮੰਨ ਕੇ ਚੱਲੋ ਵੀ ਦੰਦਾਂ 'ਚ ਪੂਰੀ ਹੋਣਾ।
ਖੀਰੀ ਹੈ, ਖੀਰੀ ਜਮਾ।
ਮੈਂ ਕਹਿਣਾ ਯਾਰ ਬੈਠ ਬਹੁਤ ਡਬਲ ਬਣਨਾ ਹਨਾ।
ਹਾਂ, ਖੀਰੀ ਹੈ ਬੱਚੀ ਹੈ ਜੀ।
ਕਿਆ ਬਾਤ ਲੈ, ਠੰਡੀ ਸੀਲ ਚੈੱਕ ਕਰੋ ਬਾਈ, ਮੈਂ ਕਹਿਣਾ ਤੇ ਥੱਲੇ ਦੀ ਲੰਘ ਜੂ, ਕੋਈ ਚੱਕਰ ਹੀ ਨਹੀਂ।
ਬਾਕੀ ਸਾਫ ਸੂਫ ਬਹੁਤ ਹੈ। ਲੈ ਥੱਲੇ ਦੇਖ, ਇੱਥੋਂ ਦੇਖ ਭੈਣ, ਲੈ ਫਾੜ ਦੇਖ ਲੇਵੇ ਦੀ। ਅਜੇ 5-6 ਦਿਨ ਨਹੀਂ ਸੂੰਦੀ, 5-7 ਦਿਨ ਸੂੰਦੀ ਨਹੀਂ।
ਬਾਲਟਲਾਂ ਯਾਰ ਬਹੁਤ ਪਈਆਂ ਬਾਈ ਹਨਾ।
ਲੈ ਦੇਖ।
ਬਾਲਟਲਾਂ ਬੜੀਆਂ ਪਈਆਂ ਹਜੇ ਕਾਲੇ ਹਨਾ।
ਹਾਂ
ਤੇ ਅੱਗੇ ਬਾਈ ਆ ਗਿਆ 4 ਨੰਬਰ।
ਹਾਂ, ਇਹ 4 ਨੰਬਰ, ਇਹ ਵੀ ਬਾਈ ਪਲੂਣ ਵੱਛੀ ਸੂੰਦੀ ਹੈ ਪਹਿਲੇ ਸੂਏ। ਥੱਲੇ ਥੱਲੇ ਹੁੰਦੀ ਹੈ ਬੱਚੀ, ਲੈ। ਹਾਂ,
ਬਾਈ ਸਫਾਈ ਦੇਖੋ ਬਾਈ ਲੇਵੇ ਦੀ ਯਾਰ, ਮੈਂ ਕਹਿਣਾ ਕਿਆ ਬਾਤ ਆ, ਚਮਕ ਵਾਲੀ ਵੱਛੀ ਆ ਹਨਾ ਪੂਰੀ।
ਬੜੀ ਸਾਫ ਹੈ ਬੱਚੀ ਥੱਲੇ ਦੇਖ। ਹਾਂ ਹਾਂ,
ਸੈਨਿੰਗ ਬਾਈ ਚੈੱਕ ਕਰੋ, ਮੈਂ ਕਹਿਣਾ ਯਾਰ ਕਿਆ ਬਾਤ ਆ,
ਦੇਖ।
ਰੀਝ ਲੱਗੀ ਵੀ ਆ ਪੂਰੀ ਹਨਾ, ਜਿਵੇਂ ਚਮਕ ਤੇ ਇੰਨੀ ਚੰਗੀ ਆ।
ਹਾਂ, ਦੇਖ ਬੱਚੀ ਦੇਖ, ਕਿਆ ਬਾਤਾਂ।
ਕਿਆ ਬਾਤ, ਠੰਡੀ ਸੀਲ ਬਾਈ ਚੈੱਕ ਕਰੋ ਫੁੱਲ।
ਥਣ ਲੇਵਾ ਦੇਖ ਡਾਕਟਰ, ਲੈ ਭੈਣ ਚੋਦ ਦੀ।
ਤੇ ਥਣ ਆਪਾਂ ਚੈੱਕ ਕਰਾਉਣਾ ਨੇੜੇ ਤੋਂ। ਮੈਂ ਕਹਿਣਾ ਬਾਈ ਚਾਹੇ ਗੱਬਣ ਨੂੰ ਚੋਲੋ, ਇਹ ਨਹੀਂ ਕੋਈ ਚੱਕਰ ਹੈਗਾ ਵੀ ਲੱਤ ਪੈਰ ਚੱਕ ਜੂ ਕਿ ਨਹੀਂ।
ਹਾਂ ਹਾਂ, ਪਲੂਣ ਵੱਛੀ ਆ, ਪਹਿਲਾ ਸੂਆ।
ਲੈ ਚੈੱਕ ਕਰੋ ਬਾਈ, ਕਿਆ ਬਾਤ ਆ, ਪਲੂਣ ਸੂੰਦੀ ਆ, ਪਹਿਲਾ ਸੂਆ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਜਿੰਨਾ ਮਗਰ ਨਵੀਂ ਮੂੰਹ ਚਮਕਦਾ ਯਾਰ, ਮੈਂ ਕਹਿਣਾ ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਬੱਸੀ ਆਪਦੇ ਆਪ ਬੋਲਦੀ ਆ।
ਚੌਂਕ ਚੌਂਕ ਦਿਖਾ ਡਾਕਟਰ, ਚੌਂਕ ਦੇਖ। ਹਾਂ,
ਇਹਦਾ ਮੁੱਲ ਫਿਰ ਕਾਲੇ ਕੀ ਰਹੂ?
72 ਦੀ ਦੇਣੀ ਹੈ ਡਾਕਟਰ, ਇਹ ਦੇਣੀ ਹੈ ਬਸ, ਛੋੜ ਛੱਪਾ ਹੀ ਹੋਣਾ
72 ਦੀ ਦੇਣ ਲੈਣ ਮੁੱਲ ਹੀ ਆ ਬਾਈ ਕਹਿੰਦਾ 72 ਦੀ ਬਾਈ ਅੱਜ ਆਪਾਂ ਇਹ ਦੇਣੀ ਆ। ਕਿੰਨਾ ਦੁੱਧ ਪਿਆ ਦੂ?
ਉਹ ਦੇ ਦੂ ਯਾਰ, ਜਿਹੜੇ ਹਿਸਾਬ ਨਾਲ ਥਣ ਲੇਵੇ ਡਾਕਟਰ 17-18 ਲੀਟਰ ਤਾਂ ਦੇਊਗੀ।
ਠੀਕ ਆ,
ਹਾਂ ਹਾਂ
ਠੰਡੀ ਸੀਲ ਆ ਬਾਈ, ਮੇਨ ਗੱਲ ਹੁੰਦੀ ਆ ਸਾਊ ਸੀਲ ਦੀ। ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਹੱਥੀਂ ਚੋਲਿਓ, ਮੰਨ ਕੇ ਚਲੋ ਮਸ਼ੀਨ ਨਾਲ ਚੋਲਿਓ, ਉਹ ਤੁਹਾਡੀ ਇੱਛਾ ਕਿ ਨਹੀਂ ਕਾਲੇ।
ਹਾਂ, ਥੱਲਿਓਂ ਸਾਫ ਬਹੁਤ ਆ ਡਾਕਟਰ ਯਾਰ, ਲੈ ਸਾਫ ਦਾ ਦੇਖ। ਜੇ ਬੱਚੀ ਘੱਟੋ ਘੱਟ 5-6 ਦਿਨ ਸੂੰਦੀ ਨਹੀਂ, 5-7 ਦਿਨ ਲਊਗੀ।
ਸਹੀ ਗੱਲ ਆ ਬਾਈ। ਤੇ ਅੱਗੇ ਕਾਲੇ 5 ਨੰਬਰ ਬੱਚਾ ਦੱਸ ਫਿਰ।
ਇਹ ਡੱਬੀ ਬੈੜ ਆ ਗਈ, ਦੂਜਾ ਸੂਆ ਡਾਕਟਰ। ਸਫਾਈਆਂ ਸੂਈਆਂ ਬਹੁਤ ਇਹਦੇ ਵੀ, ਦੇਖ ਲੈ, ਦੇਖ।
5 ਨੰਬਰ ਆ ਗਈ ਬਾਈ, ਦੂਜਾ ਸੂਆ।
ਹਾਂ, ਦੇਖ ਦੇਖ,
ਸਫਾਈ ਲੇਵੇ ਦੀ ਬਹੁਤ ਚੰਗੀ ਹੈ। ਕੀ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਦੁੱਧ ਮਾਲਕਾਂ ਤੋਂ ਲਈ ਵੀ ਕਿਨੇ 20 ਕਿਲੋ ਦਿੱਤਾ ਵਾ। ਕੱਦ ਬਹੁਤ ਹੈ, ਕੱਦ ਕਾਠ ਦਿਖਾ ਡਾਕਟਰ, ਲੈ ਕੱਦ ਕਾਠ ਨਹੀਂ ਤਾਂ ਕੱਚੀ ਨਹੀਂ, ਲੈ।
ਬਾਈ ਮੈਂ ਕਹਣਾ ਯਾਰ ਕਿਆ ਬਾਤ, ਲੁਕਾਉਂਦੀ ਆ ਤੈਨੂੰ ਯਾਰ ਹਨਾ, ਕਿਆ ਬਾਤ।
ਹਾਂ, ਸਾਫ ਬਹੁਤ ਹੈ ਬਾਕੀ ਬੈਠ ਦੇਖ।
ਤੇ ਜੇ ਆਪਾਂ ਤੁਹਾਨੂੰ ਬਾਈ ਫੇਸ ਦਿਖਾਈਏ ਤਾਂ ਤੁਸੀਂ ਖੁਦ ਮੰਨੋਗੇ। ਲੈ ਕਾਲੇ ਬਾਈ ਖੋਲ ਲਿਆ ਮਾੜੀ ਜੀ, ਆਪਾਂ ਫੇਸ ਵੀ ਦਿਖਾਈਏ ਤਾਂ ਬਰੀਡ ਚੈੱਕ ਕਰਾਈਏ ਬਾਈ, ਕੋਈ ਲਿੱਸੀ ਫਿੱਕੀ ਨਾ ਬਾਈ ਸਮਝੋ। ਜੇ ਗੱਲ ਕਰੀਏ ਨਾ ਜਿੰਦ ਜਾਨ ਵਾਲੀ ਆ, ਚਮਕ ਵਾਲੀ ਆ ਫੁੱਲ, ਤੇ ਫੇਸ ਚੈੱਕ ਕਰੋ, ਮੈਂ ਕਹਿਣਾ ਕਬੂਤਰ ਦਾ ਬੱਚਾ ਹੀ ਆ ਹਨਾ ਕਾਲੇ।
ਹਾਂ, ਕੱਦ ਨੂੰ ਤੇ ਪ੍ਰਿੰਟ ਨੂੰ ਤਾਂ ਡਾਕਟਰ ਸਿਰੇ ਹੀ ਹੈ।
ਕਿਆ ਬਾਤ ਆ ਬਾਈ। ਸਹੀ ਗੱਲ ਆ, ਕਿਆ ਬਾਤ ਆ ਯਾਰ, ਕੋਈ ਘਾਟ ਹੀ ਨਹੀਂ ਕਿਸੇ ਪੱਖ ਤੋਂ। ਥਣ ਲੇਵਾ ਬਹੁਤ ਸਾਫ ਸੁਥਰਾ ਲੱਗਿਆ ਕਰਮ ਨੂੰ।
ਹਾਂ, ਦੇਖ ਲੈ, ਕਬੂਤਰ ਦਾ ਬੱਚਾ ਯਾਰ ਬਈ, ਲੈ ਡਾਕਟਰ ਉਹ ਨਹੀਂ ਆਪਾਂ ਤਾਂ ਇਹੀ ਲਿਆਉਂਦੇ ਆ, ਲੈ
ਕਬੂਤਰ ਦਾ ਬੱਚਾ ਲੈ, ਕਿਆ ਬਾਤ ਆ ਯਾਰ, ਠੰਡੀ ਸੀਲ ਚੈੱਕ ਕਰੋ।
ਠੀਕ ਹੈ, ਲੈ
ਖੜਨੀ ਖੜਨੀ ਨਾ ਬਾਹਲੀ ਚੰਗੀ ਆ ਯਾਰ।
ਲੋਕ ਇਹ ਜਿਹੀਆਂ ਬੱਸਾਂ ਡਾਕਟਰ ਲੱਖ ਲੱਖ ਰੁਪਇਆ ਮੰਗੀ ਜਾਂਦੇ ਆ।
ਤੇ ਫਿਰ ਕੀ ਰਹੂ ਮੁੱਲ?
ਠੀਕ ਹੈ ਗੱਲ, ਆਪਾਂ 78 ਦੀ ਦੇ ਦਿਆਂਗੇ ਛੋੜ।
78 ਦੀ,
ਹਾਂ, 500 ਛੋੜ ਕਰ ਦਿਆਂਗੇ, 77.5 ਦੀ ਦੇਵਾਂਗੇ।
77.5 ਦੀ ਬਾਈ ਕਹਿੰਦਾ ਬਾਈ ਆਪਾਂ ਦੇ ਦਿਆਂਗੇ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਤੇ ਅੱਜ ਹੈਗੀ
ਦੂਜਾ ਸੂਆ, 6 ਦੰਦ ਬਹਿੜ ਹੈ, ਐਨ ਬਰਫਰ ਵੀ ਠੰਡੀ, ਚਾਹੇ ਰੱਸਾ ਸ਼ਰਤ ਲੈ।
6 ਦੰਦ ਆ ਬਾਈ, ਮੂੰਹੋਂ ਰੱਸਾ ਛੱਡ ਕੇ ਖੜ ਗਿਆ ਬਾਈ, ਕੋਈ ਚੱਕਰ ਹੀ ਨਹੀਂ।
ਠੀਕ ਹੈ, 20-22 ਲੀਟਰ ਦੁੱਧ ਬੜੇ ਆਰਾਮ ਨਾਲ ਕੱਢ ਦੂਗੀ। ਦੇਖ,
ਮੋੜ ਲਿਆ ਕਾਲੇ ਬਾਈ ਲਿਆ। ਤੇ ਕੀ ਮੁੱਲ ਰਹੂ?
ਬਾਅਦ ਤੈਨੂੰ ਕਹਾ 77.5 ਦੀ ਦੇਣੀ ਹੈ।
ਠੀਕ ਆ, 77.5 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਬਾਈ।
ਹਾਂ,
ਤੇ ਬਾਕੀ ਆਏ ਗਏ ਦਾ ਸੂਟ ਸੱਪਾ ਮਾਨ ਤਾਨ ਬਾਈ ਕਹਿੰਦਾ ਜ਼ਰੂਰ ਹੋਊ।
ਕਾਲੇ, ਤਿਆਰ ਬਹੁਤ ਚੰਗੀ ਹੋਣਾ ਬਾਈ, ਹਨਾ?
ਬਹੁਤ ਭਰੂਗੀ। ਬੱਚੀਆਂ ਸਾਰੀਆਂ ਚੰਗੀਆਂ ਯਾਰ, ਮਾੜੀ ਕੋਈ ਨਹੀਂ ਆਪਣੇ ਕੋਲੇ। ਆਪਾਂ ਤਾਂ ਪੂਰੀ ਚੰਗੀ ਕਰਕੇ ਲਈ ਹੈ ਕਿ ਨਹੀਂ? ਇਹ ਅਗਲੇ ਕੋਲੇ ਨਾ ਹੀ ਆਪਾਂ ਮਾੜੀ ਅਗਲੇ ਨੂੰ ਦਈਏ, ਜੇ ਕੁਦਰਤੀ ਨਿਕਲ ਜੂ ਤਾਂ ਕੀ ਕਹਿਣਾ।
ਸਹੀ ਗੱਲ। ਅੱਗੇ ਬਾਈ ਲਾਸਟ।
ਇਹ ਪਲੂਣ ਬੱਚੀ ਦੋਂਦੀ ਹੈ।
ਪਲੂਣ ਸੂੰਦੀ ਆ।
ਦੋਂਦੀ ਹੈ, ਹਜੇ ਵੀ ਬੱਚੀ ਤਾਂ ਦਿਨ ਘੱਟੋ ਘੱਟ 10 ਲੈ ਜੂਗੀ।
10 ਦਿਨਾਂ ਦੀ ਕੱਚੀ ਆ ਤੇ ਅੱਡਰ ਦੀ ਕੁਆਲਿਟੀ ਬਾਈ ਚੈੱਕ ਕਰੋ, ਮੈਂ ਕਹਿਣਾ।
ਅੱਜ ਮੈਂ ਪਿਲਾਂ ਜੀਆਂ ਬੰਨੀਆਂ, ਦੋਂਦੀ ਹੈ ਹਜੇ ਵੀ ਪੈਣੀ ਬੱਚੀ, 10 ਦਿਨ ਲਊਗੀ।
ਤੇ ਮੈਂ ਕਹਿਣਾ ਯਾਰ ਕੱਦ ਤੇ ਪਲੀ ਤਾਂ ਬੜੀ ਆ ਬਾਈ, ਹਨਾ?
ਸਿਰਾ ਪੂਰਾ।
ਪਲੀ ਪੁਲੀ ਬਾਈ ਦੇਖੋ, ਬਰੀਡ ਚੈੱਕ ਕਰੋ ਪਹਿਲਾਂ ਤਾਂ, ਸਾਈਨਿੰਗ ਦੇਖੋ, HF ਦਾ ਟੌਪ ਦਾ ਨਗੀਨਾ ਆ ਗਿਆ ਕਿ ਨਹੀਂ?
ਹਾਂ।
ਸਾਈਨਿੰਗ ਸੂਨਿੰਗ ਫੁੱਲ ਆ ਬਾਈ, ਫੁੱਲ ਵੱਡੀ ਆ। ਐ ਮੰਨ ਲਓ ਪਲੂਣ ਆ, ਦੰਦਾਂ ਚੋਂ ਦੁੱਗੀ ਆ।
ਦੋਂਦੀ, ਦੋਂਦੀ, ਹਾਂ ਦੁੱਗੀ।
ਦੰਦਾਂ ਚੋਂ ਦੋ ਦੰਦ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਤੇ ਲੇਵੇ ਦੀ ਫਿਟਿੰਗ ਚੈੱਕ ਕਰੋ, ਸਫਾਈ ਚੈੱਕ ਕਰੋ ਬਾਈ ਲੇਵੇ ਦੀ। ਲੈ ਕੀ ਬਾਤ ਆ। ਕਿੰਨਾ ਕੁ ਦੁੱਧ ਦੇ ਦੂ ਕਾਲਿਆ?
ਡਾਕਟਰ ਦੁੱਧ 20 ਕਿਲੋ ਦੂ ਬੱਚੀ ਯਾਰ।
ਠੀਕ ਆ।
ਦੇ ਦੂ ਮੌਜ ਨਾਲ।
ਤੇ ਕੱਦ ਦੇਖੋ ਬਾਈ, ਮੈਂ
ਕੱਦ ਬਹੁਤ ਆ ਬੱਚੀ ਦਾ, ਪ੍ਰਿੰਟ ਬਹੁਤ ਚੰਗਾ। ਦਿਨ ਲੈ ਜੂ 8-10 ਹਜੇ ਵੀ।
ਬਰੀਡ ਬੜੀ ਚੰਗੀ ਆ ਯਾਰ ਨਾ।
ਹਾਂ।
ਮੋੜ ਲੈ ਕਾਲੇ। ਤੇ ਮੁੱਲ ਬਾਈ ਫਿਰ ਇਹਦਾ?
ਇਹ ਡਾਕਟਰ 2 ਘੱਟ 80 ਦੇਣੀ ਹੈ ਬੱਚੀ ਆਪਾਂ।
2 ਘੱਟ 80 ਦੀ?
ਹਾਂ।
ਹੋ ਜੂ ਮਾਨ?
ਬਸ ਮਾੜਾ ਮੋਟਾ ਛੋੜ ਛੱਪਾ ਹੀ ਹੋਊ।
ਘੋੜੀ ਵਰਗੀ ਪਈ ਆ ਬਾਈ, ਚਾਲ ਚੈੱਕ ਕਰੋ।
ਬੰਦ ਕਰੀ ਪੱਖਾ ਸੀ।
ਕੀ ਬਾਤ ਆ ਜੀ। ਬੰਦ ਦੇ ਬਈ ਕਾਲੇ। ਤੇ ਮੁੱਲ ਬਾਈ ਨੇ ਐ ਮੰਨ ਲਓ ਬਾਈ ਸਾਰੀਆਂ ਦੀ ਜਾਇਜ਼ ਰੱਖਿਆ ਕਿ ਨਹੀਂ ਕਾਲੇ?
ਹਾਂ।
ਤੇ ਆਏ ਗਏ ਦਾ ਬਾਈ ਕਹਿੰਦਾ ਥੋੜਾ ਥੋੜਾ ਮਾਨ ਤਾਨ ਆਪਾਂ ਜ਼ਰੂਰ ਕਰ ਦਿਆਂਗੇ।
ਕਰ ਦਿਆਂਗੇ।
ਤੇ ਨਗ ਸੀਗੇ ਬਾਈ ਕੋਲੇ ਬਾਈ ਛੇ, ਆਪਾਂ ਛੇ ਦੇ ਛੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।